ਮੀਟਿੰਗ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ ਤੇ ਦੂਸਰੀ ਮੀਟਿੰਗ ਜਲੰਧਰ ਦੇ ਵਿੱਚ ਹੁੰਦੀ ਹੈ। ਲਗਾਤਾਰ ਸ਼੍ਰੋਮਣੀ Akali Dal ਦੇ ਵਿੱਚ ਦੋ ਪਾਰਟ ਨਜ਼ਰ ਆ ਰਹੇ ਨੇ। ਜਿਸ ਦੀ ਗੱਲ ਕਰੀਏ, ਅੱਜ ਸਰਦਾਰ ਮੰਨਣ ਸਿੰਘ ਸਾਡੇ ਨਾਲ ਨੇ। ਸ਼੍ਰੋਮਣੀ Akali Dal ਵੱਲੋਂ ਅੱਜ ਬੜੀ ਵੱਡੀ ਜਲੰਧਰ ਦੇ ਵਿੱਚ ਬੈਠਕ ਕੀਤੀ ਗਈ ਹੈ। ਦੋ ਪਾਰਟ ਹੁੰਦੇ ਨਜ਼ਰ ਆ ਰਹੇ, ਕਾਰਨ ਕੀ ਰਹਿ ਗਿਆ ਹੈ ਸ਼੍ਰੋਮਣੀ Akali Dal ਦੇ ਵਿੱਚ?
ਦੇਖੋ ਕਿ ਦੋ ਪਾਰਟ ਵਾਲੀ ਗੱਲ ਨਾ ਕਰੋ। ਜਿਹੜੀ ਜਲੰਧਰ ਵਿੱਚ ਮੀਟਿੰਗ ਹੋਈ ਆ, ਉਹ ਪੰਜ ਸੱਤ ਜਿਹੜੇ ਬਾਗੀ ਕਹਿ ਲਓ ਜਾਂ Akali Dal ਨੂੰ ਢਾਹ ਲਾਉਣ ਵਾਲੇ, ਉਹ ਲੀਡਰਾਂ ਨੇ ਮੀਟਿੰਗ ਕੀਤੀ ਹੈ। ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਜਿਹੜੀ ਜ਼ਿਲ੍ਹਾ ਡਿਸਟ੍ਰਿਕਟ ਪ੍ਰਧਾਨਾਂ ਦੀ ਮੀਟਿੰਗ ਹੋਈ ਹੈ, ਹਲਕਾ ਇੰਚਾਰਜਾਂ ਦੀ ਮੀਟਿੰਗ ਹੋਈ ਹੈ, ਉਹ 'ਚ ਪਚਾਨਵੇਂ ਪਰਸੈਂਟ ਜਿਹੜੇ ਹੈ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ, ਤਾਂ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਾ ਪ੍ਰਧਾਨ ਹਾਜ਼ਰ ਸੀ। ਤੇ ਇੱਦਾਂ ਦੀ ਕੋਈ ਗੱਲ ਨਹੀਂ ਗੀ ਕਿ ਦੋ ਧੜੇ ਬਣੇ ਆ। Akali Dal ਇੱਕ ਮੁੱਠ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਖੜ੍ਹਾ।
ਤੇ ਮੰਨਣ ਸਾਹਿਬ, ਉਹ ਕੱਲ੍ਹ ਅਸੀਂ ਚੰਦੂ ਮਾਜਰਾ ਸਾਹਿਬ ਨਾਲ ਗੱਲਬਾਤ ਕੀਤੀ ਗਈ, ਬੀਬੀ ਜਗੀਰ ਕੌਰ ਨਾਲ ਗੱਲਬਾਤ ਕੀਤੀ ਗਈ, ਹੋਰ ਰਖੜਾ ਸਾਹਿਬ ਨਾਲ ਗੱਲਬਾਤ, ਉਹ ਕਹਿੰਦੇ ਨੇ ਸਾਨੂੰ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ ਸੀ, ਇਸ ਲਈ ਅਸੀਂ ਕਿਹੜੀ ਜ਼ਿਮਨੀ ਚੋਣ ਦਾ ਇੱਥੇ ਪ੍ਰਚਾਰ ਕਰਨ ਆਏ ਸੀ, ਕਦੋਂ ਸਾਨੂੰ ਪਤਾ ਲੱਗਿਆ, ਇਸ ਲਈ ਅਸੀਂ ਕਿਹੜੇ ਸਾਰੇ ਇਕੱਠੇ ਹੋ ਕੇ ਕਿਹੜੀਆਂ ਮੀਟਿੰਗ ਕਰ ਰਹੇ।
ਆ ਜ਼ਿਮਨੀ ਚੋਣ ਦਾ ਪ੍ਰਚਾਰ ਜਿਹੜਾ ਉਹ ਦੂਜੇ ਪੈਲਸ ਦੇ ਵਿੱਚ ਬੁੱਕ ਕਰਕੇ ਉੱਥੇ ਆਪਣੇ ਵਿਚਾਰ ਦੇ ਕੇ ਹੁੰਦਾ, ਨਾ ਕਿ ਲੋਕਾਂ ਦੇ ਨਾਲ ਸਟ੍ਰੈਟਜੀ ਬਣਾ ਕੇ ਇਹ ਇੱਕ ਮੁਹੱਲੇ ਵਾਈਜ਼, ਵਾਰਡ ਵਾਈਜ਼ ਜਾ ਕੇ ਪ੍ਰਚਾਰ ਹੁੰਦਾ। ਇੱਕ ਜਗ੍ਹਾ ਕੋਈ ਪ੍ਰਚਾਰ ਨਹੀਂ ਹੁੰਦਾ। ਔਰ ਮੀਟਿੰਗ ਦਾ ਟਾਈਮ ਵੀ ਜਿਹੜਾ ਨੇ ਉਹਨਾਂ ਨੇ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਤੈਅ ਕੀਤਾ ਹੋਇਆ ਸੀ।
ਬੀਬੀ ਜਗੀਰ ਕੌਰ ਦਾ ਕਹਿਣਾ ਹੁਣ ਲੰਬੇ ਸਮੇਂ ਤੋਂ ਸੁਖਬੀਰ ਬਾਦਲ ਕਿਹੜੇ ਆ ਪ੍ਰਧਾਨਗੀ ਕਰ ਰਹੇ ਸੀ, ਇਸ ਨੂੰ ਕਿਹੜੇ ਪ੍ਰਧਾਨਗੀ ਨੂੰ ਲੈ ਕੇ ਵੀ ਬੜੀ ਚਰਚਾ ਕਿਹੜੀ ਆ ਉੱਥੇ ਚੱਲੀ ਹੈਗੀ ਆ।
ਬੀਬੀ ਜਗੀਰ ਕੌਰ ਨੂੰ ਚਾਹੀਦਾ ਪਹਿਲਾਂ ਆਪਣਾ ਹਲਕਾ ਸਾਂਭੇ, ਪੰਜਾਬ ਸਾਂਭਣਾ ਫੇਰ ਪੈਂਦਾ ਜੇ ਪਹਿਲਾਂ ਆਪਣੇ ਦੋ ਚਾਰ ਹਲਕੇ ਜਿੱਤੇ ਹੋਣ। ਜਿਨ੍ਹਾਂ ਦੀ ਇਹ ਜਿਨ੍ਹਾਂ ਨੂੰ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਤਾਂ ਪੰਜਾਹ ਹਜ਼ਾਰ ਵੋਟ ਤੇ ਜਿੱਤੇ ਆ। ਉਹਨਾਂ ਨੇ ਨੌ ਹਲਕੇ ਸਮਝੋ ਸੱਤ ਹਲਕੇ ਵਿੱਚੋਂ ਜਿੱਤੇ ਆ। ਤੇ ਜੇ ਉਹਨਾਂ ਨੂੰ ਲਾਉਣ ਦੀ ਗੱਲ ਕਰਦੇ, ਪਹਿਲਾਂ ਬੀਬੀ ਆਪਣੇ ਹਲਕੇ ਵੱਲ ਧਿਆਨ ਦੇਵੇ, ਆਪਣੇ ਹਲਕੇ ਵਿੱਚ ਬਹੁਮਤ ਨਾਲ ਜਿੱਤੇ, ਫਿਰ ਦੂਜੇ ਹਲਕਿਆਂ ਦੀ ਪਰਵਾਹ ਕਰੇ, ਗੱਲ ਕਰੇ।
ਕਾਰਨ ਕੀ ਹੈ, ਕਿਉਂ ਮੰਨਣ ਸਾਹਿਬ ਇਸ ਦੇ ਕਿਹੜੇ ਆ ਮੈਂਬਰ ਪਾਰਲੀਮੈਂਟ ਤੋਂ ਬਾਅਦ ਕਿਹੜੇ ਇੱਕੋ ਦਮ ਹੀ ਇਹ ਕਿਹੜੇ Akali Dal ਦੇ ਵਿੱਚ ਦੋ ਫਾੜ ਨਜ਼ਰ ਆ ਰਹੇ?
ਵੈਸੇ ਤੁਸੀਂ ਹੈ ਨਾ ਕਿਤੇ ਡੀਪਲੀ ਕਿਸੇ ਸੀ I D ਤੋਂ, ਇੰਟੈਲੀਜੈਂਸੀ ਤੋਂ ਸਰਵੇ ਕਰਾ ਕੇ ਦੇਖਿਓ, ਜਿਹੜੇ ਲੀਡਰ ਇਹ ਬਾਗੀ ਇਕੱਠੇ ਹੋਏ ਸੀ, ਢਾਹ ਵੀ ਇਹਨਾਂ ਨੇ ਹੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਢਾਹ ਵੀ ਇਹਨਾਂ ਨੇ ਸਭ ਤੋਂ ਵੱਡੀ ਸ਼੍ਰੋਮਣੀ Akali Dal ਨੂੰ ਲਾਈ ਹੈ।
ਉਹ ਕਹਿੰਦੇ ਨੇ ਸ਼੍ਰੋਮਣੀ Akali Dal ਲਗਾਤਾਰ ਲਗਾਤਾਰ ਦਿਨੋਂ ਦਿਨ ਨੀਚੇ ਡਿੱਗਦੀ ਨਜ਼ਰ ਆ ਰਹੀ ਹੈ। ਹੁਣ ਮੈਂ ਲਾਈਏ ਲੋਕ ਸਭਾ ਚੋਣਾਂ ਦੇ ਵਿੱਚ ਬਿਲਕੁਲ ਵੀ ਕਿਹੜੀ ਹੈ ਇੱਕ ਸੀਟ ਆਉਂਦੀ ਹੈ ਉਹ ਵੀ।
ਦੇਖੋ, ਜੇ ਤਾਂ ਇਹਨਾਂ ਨੇ ਬਾਗੀ ਸੁਰ ਛੱਡ ਦੇਣਗੇ, ਜੇ ਇਹ ਸ਼੍ਰੋਮਣੀ Akali Dal ਲਈ ਕੰਮ ਕਰਨਾ ਸ਼ੁਰੂ ਕਰ ਦੇਣਗੇ, ਮਨ ਚਿੱਤ ਲਾ ਕੇ ਕੰਮ ਕਰਨਾ ਸ਼ੁਰੂ ਕਰ ਕਰ ਦੇਣਗੇ ਤੇ ਸ਼੍ਰੋਮਣੀ Akali Dal ਚੜ੍ਹਦੀ ਕਲਾ ਵਿੱਚ ਜਾਏਗਾ। ਜੇ ਸ਼੍ਰੋਮਣੀ Akali Dal ਨੂੰ ਢਾਉਣ ਦੀ ਕੋਸ਼ਿਸ਼ ਕਰਨਗੇ, ਨੁਕਸਾਨ ਕਰਨ ਦੀ ਕੋਸ਼ਿਸ਼ ਜੋ ਕੀਤੀ ਆ ਪਿਛਲੀਆਂ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ, ਫਿਰ ਸ਼੍ਰੋਮਣੀ Akali Dal ਦਾ ਨੁਕਸਾਨ ਹੋਇਆ।
ਇਹੀ ਸ਼੍ਰੋਮਣੀ Akali Dal ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਬਣੇ ਹੋਏ ਸੀ, ਇਹ ਚੰਦੂ ਮਾਜਰਾ ਦੀ ਗੱਲ ਕਰੀਏ, ਹੋਰ ਵੀ ਕੈਂਡੀਡੇਟ ਸੀ, ਪ੍ਰਚਾਰ ਬੜਾ ਲਗਾਤਾਰ ਸ਼੍ਰੋਮਣੀ Akali Dal ਵੱਲੋਂ ਕਰਤਾ, ਲੰਬੇ ਸਮੇਂ ਤੋਂ ਉਹ ਸੇਵਾ ਨਿਭਾਉਂਦੇ ਆ, ਫਿਰ ਇੱਕੋ ਦਮ ਕੀ ਹੋ ਗਿਆ ਕਿਹੜੀ ਪ੍ਰਧਾਨਗੀ ਨੂੰ ਲੈ ਕੇ ਬਹੁਤ ਕਿਹੜੀ ਚਰਚਾ ਬੜੀ ਚੱਲਦੀ ਰਹੀ?
ਅਸਲ ਵਿੱਚ ਸਾਡੇ ਵਿੱਚ ਹੈ ਨਾ ਸਿਧਾਂਤਾਂ, ਜਿਹੜਾ ਸ਼੍ਰੋਮਣੀ Akali Dal ਦੇ ਸਿਧਾਂਤ ਆ, ਸ਼੍ਰੋਮਣੀ Akali Dal ਦੀ ਵਿਚਾਰਧਾਰਾ, ਉਹਨਾਂ ਨੂੰ ਨਾ ਲੈਂਦੇ ਹੋਏ ਇਹ ਲੀਡਰ ਜਿਹੜੇ ਆ ਕੁਰਸੀ ਦੇ ਪਿੱਛੇ ਤੁਰੇ ਫਿਰਦੇ ਆ ਤੇ ਇਹ ਲੀਡਰਾਂ ਨੂੰ ਜਿਹੜੇ ਵੱਡੀਆਂ ਸਰਕਾਰਾਂ ਆ ਉਹਨਾਂ ਦੀ ਸ਼ਹਿ ਪ੍ਰਾਪਤ ਆ, ਜਿਹਦੇ ਵਿੱਚ ਆ ਮਲੂਕਾ ਬੈਠਾ ਤੇ ਇਹਦਾ ਪਰਿਵਾਰ ਹੀ ਪਹਿਲਾਂ ਇਹ ਸਾਂਭ ਲੈ, ਫਿਰ ਸ਼੍ਰੋਮਣੀ Akali Dal ਨੂੰ ਸਾਂਭਣ ਦੀ ਕੋਸ਼ਿਸ਼ ਕਰੇ। ਪਰਿਵਾਰ ਦੂਜੇ ਪਾਸੇ ਤੁਰਿਆ ਫਿਰਦਾ ਹੈ, ਆਪ ਦੂਜੇ ਪਾਸੇ ਤੁਰੇ ਫਿਰਦੇ ਆ। ਬਹੁਤੇ ਲੀਡਰ ਆ ਇਹਦੇ ਵਿੱਚ।
ਉਹ ਚੰਦੂ ਮਾਜਰਾ ਕਹਿ ਰਹੇ ਨੇ ਕਦੋਂ ਸੁਖਬੀਰ ਬਾਦਲ ਸਾਹਿਬ ਨੇ ਚੰਡੀਗੜ੍ਹ ਮੀਟਿੰਗ ਸੱਦੀ ਹੈ, ਸਾਨੂੰ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਸੱਦਾ ਨਹੀਂ ਆਇਆ।
ਕੋਰ ਕਮੇਟੀ ਦੇ ਵਿੱਚ ਸਾਰੇ ਦੇ ਸਾਰੇ ਇਹ ਲੀਡਰ ਹਾਜ਼ਰ ਸੀ, ਉੱਥੇ ਕਿਸੇ ਨੇ ਵਿਰੋਧੀ ਸੁਰ ਵੀ ਨਹੀਂ ਕੀਤੀ, ਕੋਈ ਬਾਗੀ ਤੇਵਰ ਵੀ ਨਹੀਂ ਦਿੱਤੇ। ਇਹਨਾਂ ਦਾ ਕੰਮ ਉਲਟਾ, ਜੇ ਸ਼੍ਰੋਮਣੀ Akali Dal ਦੇ ਵਿੱਚ ਡਿਸਪਲਿਨ ਰੱਖਣਾ ਤੇ ਫਿਰ ਜਿਹੜੀ ਬਾਹਰ ਗੱਲਾਂ ਕਰਨ ਦੀ ਬਜਾਏ ਪਾਰਟੀ ਦੇ ਬੈਨਰ ਥੱਲੇ ਜਦੋਂ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਆ ਉੱਥੇ ਆਪਣੇ ਵਿਚਾਰ ਦੇਣ, ਨਾ ਕਿ ਲੋਕਾਂ ਦੇ ਵਿੱਚ ਬਾਹਰ ਜਾ ਕੇ ਵਿਚਾਰ ਦੇਣ ਜਿੱਥੇ ਸ਼੍ਰੋਮਣੀ Akali Dal ਨੂੰ ਢਾਹ ਲੱਗਦੀ।
ਕੀ ਬੀਬੀ ਜਗੀਰ ਕੌਰ ਵੱਲੋਂ ਲਗਾਤਾਰ ਸ਼੍ਰੋਮਣੀ Akali Dal ਦੇ ਉੱਤੇ ਤੰਦ ਕੱਸਦੇ ਨਜ਼ਰ ਆ ਰਹੇ ਨੇ। ਹੁਣ ਇੱਕ ਨਵੀਂ ਕਮੇਟੀ ਜਿਹੜੀ ਤਿਆਰ ਕੀਤੀ ਗਈ ਹੈ, ਇੱਕ ਤਰੀਕ ਨੂੰ ਐਲਾਨਿਆ ਵੱਡੀ ਕਮੇਟੀ ਦਾ ਐਲਾਨ ਕਿਹੜਾ
ਮੈਂ ਬੀਬੀ ਜਗੀਰ ਕੌਰ ਦੀ ਗੱਲ ਕਰਦਾ ਕਿ ਫਿਰ ਬੇਨਤੀ ਕਰਦਾ ਬੀਬੀ ਜਗੀਰ ਕੌਰ ਨੂੰ ਪਹਿਲਾਂ ਆਪਣਾ ਹਲਕਾ ਸਾਂਭੇ। ਹਲਕੇ ਦੇ ਵਿੱਚ ਜਿੱਡਾ ਵੱਡਾ ਨੁਕਸਾਨ ਬੀਬੀ ਜਗੀਰ ਕੌਰ ਦੀ ਚੌਧਰ ਵਿੱਚ ਵਿੱਚ ਹੋਇਆ ਤੇ ਉਹ ਪੰਥਕ ਹਲਕਾ ਸੀ, ਅੱਜ ਕਿੱਥੇ ਡਿੱਗੇ ਪਏ ਆ ਤੇ ਕਿੰਨੀ ਵਾਰੀ ਬੀਬੀ ਜਗੀਰ ਕੌਰ ਨੂੰ ਢਾਇਆ ਵਿਰੋਧੀਆਂ ਨੇ। ਤੇ ਮੇਰੀ ਬੇਨਤੀ ਹੈ ਬੀਬੀ ਜਗੀਰ ਕੌਰ ਨੂੰ ਪਹਿਲਾਂ ਆਪਣਾ ਹਲਕਾ ਸਾਂਭ, ਫਿਰ ਬਾਅਦ ਜਾ ਕੇ ਦੂਜਾ ਪੰਜਾਬ ਬਾਰੇ ਸੋਚ।
ਹੁਣ ਲਗਾਤਾਰ ਤੁਹਾਡੇ ਵੱਲੋਂ ਬੀਬੀ ਦੇ ਉੱਤੇ ਤੰਦ ਕੱਸੇ ਜਾ ਰਹੇ ਨੇ। ਪਹਿਲੇ ਤੇ ਬੜਾ ਇੱਕ ਇੱਕ ਸਟੇਜ ਦੇ ਉੱਤੇ, ਮੰਚ ਦੇ ਉੱਤੇ ਇਕੱਠੇ ਹੋ ਕੇ ਇਕੱਠੇ ਭਾਸ਼ਣ ਦਿੰਦੇ ਹੁੰਦੇ ਸੀ, ਇੱਕੋ ਦਮ ਕੀ ਕਾਰਨ ਹੋ ਗਿਆ ਮੰਨਣ ਵਿਦ ਬੇਬੀ?
ਕਾਰਨ ਕਾਰਨ ਕੋਈ ਨਹੀਂ ਹੋਇਆ, ਅੱਜ ਵੀ ਸਾਡੀ ਵੱਡੀ ਭੈਣ ਹੈ, ਪਰ ਜਦੋਂ ਸ਼੍ਰੋਮਣੀ Akali Dal ਨੂੰ, ਸ਼੍ਰੋਮਣੀ Akali Dal ਦੀ ਪਾਰਟੀ ਨੂੰ ਜਿਹੜੀ ਇੱਕ ਸੌ ਦੋ ਸਾਲ ਪੁਰਾਣੀ ਹੈ, ਜਦੋਂ ਉਹਨੂੰ ਨੁਕਸਾਨ ਪਹੁੰਚਾਵਾਂਗੇ ਤਾਂ ਫਿਰ ਉਹ ਰਿਸ਼ਤੇ ਨਹੀਂ ਰਹਿੰਦੇ।
ਹੁਣ ਗੱਲ ਕਰੀਏ ਜਲੰਧਰ ਦੀ ਜ਼ਿਮਨੀ ਚੋਣ ਨੂੰ ਲੈ ਕੇ, ਸ਼੍ਰੋਮਣੀ Akali Dal ਵੱਲੋਂ ਕੈਂਡੀਡੇਟ ਉਤਾਰਿਆ ਗਿਆ ਸੀ, ਹੁਣ ਕੀ ਸ਼੍ਰੋਮਣੀ Akali Dal ਵੱਲੋਂ ਉਸ ਕੈਂਡੀਡੇਟ ਦੇ ਪ੍ਰਚਾਰ ਕੀਤਾ ਜਾਏਗਾ?
ਨਹੀਂ ਜੀ, ਕੱਲ੍ਹ ਨੂੰ ਪਾਰਟੀ ਹਾਈਕਮਾਨ ਨੂੰ ਸਾਰੀ ਗੱਲਾਂ, ਸਾਰੀ ਸਥਿਤੀ ਬਾਰੇ ਜਾਣੂ ਕਰਾਤਾ। ਕੱਲ੍ਹ ਨੂੰ ਪਾਰਟੀ ਹਾਈਕਮਾਨ ਫੈਸਲਾ ਕਰੇਗੀ ਤੇ ਆਪਾਂ ਨੂੰ ਕੱਲ੍ਹ ਹੀ ਵਿੱਚ ਪਤਾ ਲੱਗ ਜਾਏਗਾ ਅਸੀਂ ਕਿਸ ਪਾਰਟੀ ਦੀ ਹਮਾਇਤ ਕਰਨੀ। ਸਮੁੱਚਾ ਜਥਾ ਜਿਹੜਾ ਜ਼ਿਲ੍ਹਾ ਅਕਾਲੀ ਜਥਾ ਉਹਦੀ ਹਮਾਇਤ ਕਰੇਗਾ। ਅਸੀਂ ਡਟ ਕੇ ਜਿਸ ਜਿਹਦੀ ਵੀ ਹਮਾਇਤ ਲਈ ਹਾਈਕਮਾਨ ਨੇ ਕਿਹਾ ਉਹਦੀ ਡਟ ਕੇ ਹਮਾਇਤ ਕਰਾਂਗੇ।
ਹਾਈ ਕਮਾਂਡ ਵੱਲੋਂ ਪੰਜ ਮੈਂਬਰਾਂ ਦੀ ਕਮੇਟੀ ਵੀ ਬਣਾਈ ਗਈ ਸੀ ਜਲੰਧਰ ਦੇ ਵਿੱਚ ਕਿਹੜੀ ਜ਼ਿਮਨੀ ਚੋਣ ਤੇ ਉਤਾਰਿਆ ਗਿਆ। ਗੱਲ ਕਰੀਏ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਸੀ, ਬੀਬੀ ਜਗੀਰ ਕੌਰ ਸੀ, ਹੋਰ ਵੀ ਕਿਹੜੇ ਪੰਜ ਮੈਂਬਰ ਲਾਏ ਗਏ ਸੀ। ਹੁਣ ਇੱਕੋ ਦਮ ਕੀ ਹੋ ਗਿਆ ਨਾਮਜ਼ਦਗੀ ਭਰਨ ਲਈ ਉਦੋਂ ਸਾਰੇ ਸ਼੍ਰੋਮਣੀ Akali Dal?
ਦੇਖੋ ਕਿ ਨਾ ਤਾਂ ਇਹ ਸਾਡੇ ਦੋ ਚੌਧਰੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਨੇ, ਇਹਨਾਂ ਨੇ ਆਪਣੀ ਮਨਮਰਜ਼ੀ ਕੀਤੀ ਹੈ। ਕਿਸੇ ਵੀ ਬਾਕੀ ਜਿਹੜੇ ਲਾਏ ਗਏ ਸੀ ਉਹਨਾਂ ਦੀ ਕਿਸੇ ਦੀ ਸਲਾਹ ਨਹੀਂ ਲਈ। ਮੇਰੀ ਆਪਣੀ, ਮੈਂ ਜ਼ਿਲ੍ਹਾ ਅਕਾਲੀ ਜਥੇ ਦਾ ਪ੍ਰਧਾਨ ਆ, ਮੇਰੀ ਆਪਣੀ ਨਹੀਂ ਸਲਾਹ ਲਈ ਗਈ। ਹਲਕਾ ਇੰਚਾਰਜ ਸਾਡੇ ਹਰਜਾਬ ਸਿੰਘ ਸੰਘਾ ਆ, ਉਹਨੂੰ ਮੀਟਿੰਗ ਕਿਸੇ ਮੀਟਿੰਗ 'ਚ ਨਹੀਂ ਬੁਲਾਇਆ ਗਿਆ। ਇਸੇ ਤਰ੍ਹਾਂ ਦੂਜਾ ਇਕਬਾਲ ਸਿੰਘ ਢੀਂਡਸਾ ਆ, ਪਰਮਜੀਤ ਸਿੰਘ ਰੇਰੂ ਆ, ਇੱਥੇ ਸਾਡੇ ਪੰਜ ਵਾਰੀ ਕੌਂਸਲਰ ਹੈ, ਚਾਰ ਵਾਰੀ, ਕਿਸੇ ਦੀ ਸਲਾਹ ਨਹੀਂ ਲਈ ਗਈ ਤੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਉਹ ਕੈਂਡੀਡੇਟ ਅਨਾਉਂਸ ਕੀਤਾ ਗਿਆ। ਉਹ ਕੈਂਡੀਡੇਟ ਵੀ ਜਿਹੜਾ ਅਨਾਉਂਸ ਕੀਤਾ ਗਿਆ, ਇੱਕ ਮੈਂ ਡੂੰਘੀ ਡੂੰਘੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ, ਉਹ ਵੀ ਵਿਰੋਧੀ ਪਾਰਟੀਆਂ ਦੇ ਹੱਥਾਂ ਵਿੱਚ ਖੇਲਦਾ, ਤਾਂ ਸਾਨੂੰ ਮੌਕਾ ਮਿਲਿਆ ਕਿ ਅਸੀਂ ਹਮਾਇਤ ਤੋਂ ਤੋਂ ਵਾਪਸ ਲਈ।
ਨਾਮਜ਼ਦਗੀ ਪੇਪਰ ਵੀ ਭਰੇ ਗਏ ਨੇ, ਮੋਹਰ ਵੀ ਲੱਗ ਚੁੱਕੀ ਹੈ, ਸ਼੍ਰੋਮਣੀ Akali Dal ਦੀ ਤਗੜੀ ਦਾ ਕਿਹੜਾ ਨਿਸ਼ਾਨ ਵੀ ਮਿਲਿਆ ਗਿਆ। ਹੁਣ ਨਾਮਜ਼ਦਗੀ ਪੇਪਰ ਤੇ ਵਾਪਸ ਹੋ ਨਹੀਂ ਸਕਦੇ। ਇਸ ਦੇ ਵਿੱਚ ਸ਼੍ਰੋਮਣੀ Akali Dal ਵੱਲੋਂ
ਆ ਦੋ ਤਿੰਨਾਂ ਦਿਨਾਂ ਚੋਂ ਜਿੱਦਾਂ ਦੀਆਂ ਗਲਤੀਆਂ ਕੈਂਡੀਡੇਟ ਨੇ ਕੀਤੀਆਂ, ਜਿੱਦਾਂ ਦੀਆਂ ਗਲਤੀਆਂ ਸਾਡੀ ਜਿਹੜੀ ਬਾਗੀ ਸੁਰ ਕਰਦੇ ਉਹਨਾਂ ਨੇ ਕੀਤੀਆਂ, ਤਾਂ ਹੀ ਹਾਈ ਕਮਾਂਡ ਨੇ ਤੇ ਫੈਸਲਾ ਲਿਆ ਕਿ ਅਸੀਂ ਇਸ ਕੈਂਡੀਡੇਟ ਦੀ ਹਮਾਇਤ ਨਹੀਂ ਕਰਨੀ। ਕੱਲ੍ਹ ਨੂੰ ਪਤਾ ਲੱਗ ਜੂ ਕਿਹੜੇ ਕੈਂਡੀਡੇਟ ਹਮਾਇਤ।
ਇਸ ਦੀ ਦੁਬਾਰਾ ਬਹੁਜਨ ਸਮਾਜ ਪਾਰਟੀ ਦੀ ਦੁਬਾਰਾ ਸ਼੍ਰੋਮਣੀ Akali Dal ਤੇ ਦੇਗਾ ਸਾਥ?
ਇਹ ਫੈ ਇਹ ਇਹ ਫੈਸਲਾ ਜਿਹੜਾ ਹਾਈ ਕਮਾਂਡ ਨੇ ਕਰਨਾ,
ਇਸ ਦੀ ਹਾਈ ਕਮਾਂਡ ਤੇ ਤੁਹਾਡੀ ਮੀਟਿੰਗ ਹੋਈ ਹੈ, ਉੱਥੇ ਵਿਚਾਰ ਸਾਂਝੇ ਹੋਏ ਹੋਣਗੇ।
ਕੱਲ੍ਹ ਪਤਾ ਲੱਗ ਜਾਏਗਾ, ਕੱਲ੍ਹ ਪਤਾ ਲੱਗ ਜਾਏਗਾ।
ਤੁਸੀਂ ਦੇਖਿਆ ਸੀ ਸਰਦਾਰ ਮੰਨਣ ਸਿੰਘ ਸ਼੍ਰੋਮਣੀ Akali Dal ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਇਹ ਉੱਪਰੋਂ ਹਾਈ ਕਮਾਂਡ ਵੱਲੋਂ ਜੋ ਦੱਸਿਆ ਜਾਏਗਾ ਕੱਲ ਕਿਹਦੀ ਕਮਾਂਡ ਕਿਸ ਦੀ ਬਾਂਹ ਫੜੀ ਜਾਂਦੀ ਹੈ, ਤੇ ਇਸ ਬਾਰੇ ਉਹਨਾਂ ਨੇ ਦੱਸਿਆ। ਤੇ ਸ਼੍ਰੋਮਣੀ Akali Dal ਕਿਹੜਾ ਦੂਜਾ ਧੜਾ ਉਹਨਾਂ ਦੇ ਉੱਤੇ ਮੰਨਣ ਵੱਲੋਂ ਜੋ ਹੈ ਇਹ ਉਹਨਾਂ ਦੇ ਉੱਤੇ ਤੰਦ ਕੱਸੇ ਗਏ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।